ਹਾਂਜੀ ਸੱਜੇ ਸਾਹਿਬ ਜਿੱਦੇ ਜਿੱਤਰਾ ਸੀ ਕੱਲ ਤੱਕ ਸਾਡੇ ਸਾਫ ਦੇ ਸਾਫਕਾ ਜੱਥੇਦਾਰ ਗਿਆਨੀਆਂ ਰੈਟਿੰਗ ਨੂੰ ਸੇਵਾ ਮੁਕਤੀ ਤਾਂ ਗਿਆ ਕਿਵੇਂ ਦੇਖੀਆ ਤੁਸੀਂ ਸਭ ਪਹਿਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੋ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੇ ਨਾਲ ਕੱਲ ਉਹਨਾਂ ਨੂੰ ਫਾਰਕ ਕੀਤਾ ਗਿਆ ਇਹ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਵਾਸਤੇ ਕੋਈ ਬਹੁਤ ਹਰਾਨੀ ਜਨਕ ਖਬਰ ਨਹੀਂ ਕਿਉਂਕਿ ਇਹ ਤੇ ਪਹਿਲਾਂ ਪਤਾ ਲੱਗ ਹੀ ਚੁੱਕਿਆ ਸੀ ਕਿ ਹੁਣ ਇਹਨੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਨਾਲ ਕੀ ਕਰਨਾ ਹੈ ਜੋ ਕੁਝ ਹੋਇਆ ਉਹ ਮੰਦ ਭਾਗਾ ਕਿਹਾ ਜਾ ਸਕਦਾ ਹੈ ਇਹ ਨਹੀਂ ਕਿ ਮੈਂ ਹੋਵੇ ਮੇਰੇ ਜਾਤੀ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਜਗੇ ਸੰਬੰਧ ਨੇ ਪਰ ਸਭ ਤੋਂ ਪਹਿਲਾਂ ਅਸੀਂ ਸਵਰਪਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੋ ਸ਼੍ਰੀ ਅਕਾਲ ਪੁਰਖ ਸਾਹਿਬ ਨੂੰ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਫਾਰਕ ਕੀਤਾ ਗਿਆ ਸਾਰਿਆਂ ਹੀ ਸਿੱਖਾਂ ਦੇ ਮਨਾਂ ਵਿੱਚ ਇਸ ਪ੍ਰਤੀ ਰੋਜ਼ ਜ਼ਰੂਰ ਹੈ ਕਿਉਂਕਿ ਉਕਾਤਰ ਸਭ ਦੇ ਜਥੇਦਾਰ ਸਿੰਘ ਸਾਹਿਬ ਗੈਰੀ ਦੇ ਗਬੀਰ ਸਿੰਘ ਜੀ ਨੇ ਕੁਝ ਸਮਾਂ ਪਹਿਲਾਂ ਇਹ ਗੱਲ ਕਹਿ ਦਿੱਤੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਕਿਸੇ ਵੀ ਜਥੇਦਾਰ ਦੀ ਇਨਕੁਆਰੀ ਕਰਨ ਦਾ ਉਹਨਾਂ ਕੋਲ ਕੋਈ ਅਧਿਕਾਰ ਖੇਤਰ ਨਹੀਂ ਪਰ ਫਿਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦੀ ਜਿਹੜੀ 3 ਮੈਂਬਰੀ ਕਮੇਟੀ ਬਣਾਈ ਔਰ ਅੰਤਰੀ ਕਮੇਟੀ ਦੇ ਵਿੱਚ ਕੱਲ ਜਿਹੜਾ ਫੈਸਲਾ ਸੁਣਾਇਆ ਉਹਦੇ ਨਾਲ ਇਹ ਗੱਲ ਸਾਬਤ ਹੋਈ ਕਿ ਹੁਣ ਜਿਹੜੇ ਲੋਕਾਂ ਨੂੰ ਇਹ ਗੱਲ ਕਹਿੰਦੇ ਸਨ ਕਿ ਸਿੱਖਾਂ ਦੀ ਸਰਵੋ ਸੱਚਾ ਸ਼੍ਰੀ ਅਕਾਲਪੁਰ ਸਾਹਿਬ ਹੈ ਮੇਰਾ ਭਾਵ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੀ ਸ਼੍ਰੀ ਅਕਾਲਪੁਰ ਸਾਹਿਬ ਦਲਾਲ ਮੈਂ ਕਹਾਂ ਜਾਂ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਟੱਕਰ ਲੈਣ ਦੀ ਕੋਸ਼ਿਸ਼ ਕੀਤੀ ਹੈ ਇਸ ਦੇ ਪਿੱਛੇ ਕਾਰਨ ਉਹ ਸਾਫ਼ ਜ਼ਾਹਰ ਹੈ ਕਿ ਇਹਦੇ ਪਿੱਛੇ ਰਾਜਨੀਤੀ ਕਰਨ ਹੈ ਇਸ ਗੱਲ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਹੋਰ ਵੀ ਗਰਾਫ ਅੱਗੇ ਨਾਲੋਂ ਵੀ ਥੱਲੇ ਗਿਆ ਹੈ ਘਟਿਆ ਔਰ ਇਹ ਲੋਕਾਂ ਦੀ ਹੁਣ ਕਚਹਿਰੀ ਵਿੱਚ ਹੋਰ ਝੂਠੇ ਸਾਬਤ ਹੋਣਗੇ ਸਿੱਖ ਸੰਗਤਾਂ ਦੇ ਵਿੱਚ ਕਾਫੀ ਵੱਡਾ ਰੋਸ ਹੈ ਕਿ ਆਏ ਦਿਨ ਜੱਤੇਦਾਰਾਂ ਦੇ ਕੇਦਾਰ ਕਿਸੇ ਕੀਤੀ ਜਾਂਦੀ ਅਰੇ ਬਾਰੇ ਕੀ ਕਹਿਣਾ ਦਿੰਦੇ ਇਹ ਬਹੁਤ ਸਾਰੇ ਅਸੀਂ ਆਪਣੀ ਉਮਰ ਦੇ ਵਿੱਚ ਵੇਖ ਰਹੇ ਹਾਂ ਕਿ ਜਦੋਂ ਜੱਥੇਦਾਰ ਸਾਹਿਬ ਲਾਏ ਜਾਂਦੇ ਨੇ ਉਦੋਂ ਬੜੇ ਸ਼ਾਨੋ ਸ਼ੌਕਤ ਨਾਲ ਮੇਰੀ ਜ਼ੁਬਾਨ ਆਗਿਆ ਨੇ ਜੰਦੀ ਕਿ ਮੈਂ ਉਹ ਸ਼ਬਦਾਵਲੀ ਵਰਤਾਂ ਲਿਆਂਦੇ ਤੇ ਹਾਥੀ ਤੇ ਬਿਠਾ ਕੇ ਘੋੜਿਆਂ ਤੇ ਲਿਜਾਦੇ ਨੇ ਜਦੋਂ ਭੇਜਦੇ ਨੇ ਉਦੋਂ ਅਸੀਂ ਹਾਲ ਵੇਖ ਲੈਨੇ ਆਂ ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕਿ ਸਾਫ ਦਾ ਦੇਸ ਦਾ ਜੁਗਿੰਦਰ ਸਿੰਘ ਵਿਧਾਨਤੀ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪੱਤਰ ਵੀ ਲਿਖਿਆ ਸੀ ਕਿ ਅਕਾਲਪੁਰ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਜਾਂ ਉਹਨਾਂ ਦੀ ਸੇਵਾ ਮੁਕਤੀ ਵੇਲੇ ਕੋਈ ਸੰਵਿਧਾਨ ਬਣਾਇਆ ਜਾਏ ਕੋਈ ਤੌਰ ਤਰੀਕਾ ਬਣਾਇਆ ਜਾਏ ਜਿਹਦੇ ਵਿੱਚ ਉਹਨਾਂ ਦੀ ਨਿਯੁਕਤੀ ਵਕਤ ਜਾਂ ਉਹਨਾਂ ਨੂੰ ਜਦੋਂ ਸੇਵਾਮੁਤ ਕਰਨਾ ਹੈ ਉਹਦੇ ਵਿੱਚ ਉਹਨਾਂ ਦਾ ਮਾਨ ਸਤਕਾਰ ਜਿਹੜਾ ਉਹ ਬਹਾਲ ਕੀਤਾ ਜਾਣਾ ਚਾਹੀਦਾ ਪਰ ਉਹ ਕਿੱਥੇ ਗਿਆ ਜੇਕਰ ਕਿਸੇ ਜਥੇਦਾਰ ਦੇ ਖਿਲਾਫ ਕੋਈ ਕਾਰਵਾਈ ਹੋਵੇ ਕੋਈ ਸ਼ਿਕਾਇਤ ਹੋਵੇ ਤੇ ਉਹਦਾ ਜਿਹੜਾ ਫੈਸਲਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਰਦੇ ਨੇ ਪਰ ਜੇਕਰ ਜਥੇਦਾਰ ਅਕਾਲ ਤਖਤ ਸਾਹਿਬ ਦੇ ਕਿਸੇ ਕਾਰਨ ਕੋਈ ਅਗਿਆ ਹੋ ਜਾਏ ਜਾਣੇ-ਅਣਜਾਣੇ ਚ ਕੋਈ ਗਲਤ ਕੰਮ ਹੋ ਜਾਏ ਤੇ ਉਹਦੀ ਸਲਵਾਈ ਜਿਹੜੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹੈੱਡ ਗੌਨਤੀ ਕਰਦੇ ਨੇ ਪਰ ਕਿੱਥੇ ਗਈਆਂ ਮਰਿਆਦਾ ਅੱਜ ਜੋ ਗੱਲ ਹੋਈ ਹੈ ਇਹ ਲੋਕੀ ਕਿੰਤੂ ਪਰੰਤੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਵੀ ਕਰ ਰਹੇ ਨੇ ਕਿ ਉਹਨਾਂ ਨੇ ਕਿਉਂ ਨਹੀਂ ਗੈਨੀ ਰਕबीर ਸਿੰਘ ਜੀ ਦੇ ਉਸ ਕੋਲ ਨੂੰ ਮੰਨਿਆ ਕਿ ਇਹ ਇਹਨਾਂ ਦਾ ਅਧਿਕਾਰ ਖੇਤਰ ਨਹੀਂ ਸਾਫ ਜ਼ਾਰਾ ਹੈ ਕਿ ਇਹਦੇ ਪਿੱਛੇ ਵੱਡਾ ਰਾਜਸੀ ਹੱਥ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹ ਨਹੀਂ ਚਾਹੁੰਦਾ ਕਿ ਇਹ ਵਿਧੀ ਵਿਧਾਨ ਬਣੇ ਆ ਕੇ ਉਹਨਾਂ ਦੇ ਹੱਥੋਂ ਜਿਹੜੀ ਇਹ ਤਾਕਤ ਹੈ ਇਹ ਖੁੱਸ ਜਾਏ ਤੇ ਜਿਹੜੇ ਜ਼ਥੇਦਾਰ ਨੇ ਇਹਨਾਂ ਦੇ ਹੱਥ ਹੱਥਾ ਦੀ ਕਟਪੁਤਲੀ ਬਣ ਕੇ ਰਹਿਣ ਇਹਦੇ ਨਾਲ ਸਾਰੇ ਸਿੱਖ ਜਗਤ ਵਿੱਚ ਅੱਜ ਰੋਸ ਦੀ ਲਹਿਰ ਹੈ ਔਰ ਸਾਰਿਆਂ ਨੂੰ ਹਮਦਰਦੀ ਗਿਆਨੀ ਹਰਪ੍ਰੀਤ ਸਿੰਘ ਜੀ ਨਾਲ ਹੈ ਕਿ ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ ਸਿੱਖ ਸੰਤਾ ਦੇ ਵਿੱਚ ਕਾਫੀ ਗੁੱਸਾ ਹੈ ਕਿ ਸਿਆਸੀ ਲਾਵਾ ਲੈਣ ਦੇ ਲਈ ਜਿੱਥੇ ਦਾਦਾ ਨੂੰ ਵੱਡੇ ਕਰਿਆ ਇਸ ਨੂੰ ਕਿਹਦਾ ਇਹ ਜਗਜ਼ਾਰ ਹੋ ਗਿਆ ਹਰ ਜੋ ਵੀ ਬੱਚਾ ਸਿਆਸਤ ਦੀ ਸਮਝ ਰੱਖਦਾ ਹੈ ਬਜ਼ੁਰਗ ਤੱਕ ਉਹਨੂੰ ਇਹ ਪਤਾ ਲੱਗ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਕਿਉਂਕਿ ਜਿਹੜਾ ਬੇੜੀ ਡੁੱਬ ਚੁੱਕੀ ਹੈ ਉਹ ਹਰ ਹੀਲਾ ਵਰਤਣਾ ਚਾਹੁੰਦੇ ਨੇ ਉਸ ਆਪਣੇ ਤੜਤਲ ਤੋਂ ਖੁੱਸੇ ਹੋਏ ਨੂੰ ਉੱਪਰ ਲਿਆਉਣ ਲਈ ਲੇਕਿਨ ਕੱਲ ਦੀ ਇਸ ਘਟਨਾ ਦੇ ਨਾਲ ਉਹ ਹੋਰ ਵੀ ਥੱਲੇ ਜਾਣਗੇ ਔਰ ਇਹ ਹੁਣ ਅਕਾਲੀ ਦਲ ਦਾ ਬਿਲਕੁਲ ਸਫਾਇਆ ਹੋਏਗਾ